ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ Longowal TV channel ਵਾਲਿਆਂ ਦਾ, ਜਿਹੜੇ ਸਾਡੇ ਘਰ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਜੀ। ਮੇਰਾ ਨਾਮ ਬਲਦੇਵ ਸਿੰਘ ਲੌਂਗੋਵਾਲ, ਲੌਂਗੋਵਾਲ ਨਗਰ ਦੇ ਵਿੱਚ ਮੇਰਾ ਜਨਮ ਹੋਇਆ ਹੈ ਚੌਦਾਂ ਛੇ ਉੱਨੀ ਸੌ ਚੁਹੱਤਰ ਦੇ ਵਿੱਚ। ਮਾਤਾ ਸਤਿਕਾਰਯੋਗ ਮਾਤਾ ਬਚਨ ਕੌਰ ਔਰ ਸਤਿਕਾਰਯੋਗ ਪਿਤਾ ਸਵਰਗੀ ਸਰਦਾਰ ਜੋਗਿੰਦਰ ਸਿੰਘ ਜੀ। ਮੈਂ ਤਕਰੀਬਨ ਉੱਨੀ ਸੌ ਨੱਬੇ ਦੇ ਵਿੱਚ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸਵਰਗਵਾਸੀ ਢਾਡੀ ਜਥਾ ਗਿਆਨੀ ਭਾਨ ਸਿੰਘ ਜੀ ਭੌਰਾ ਲੌਂਗੋਵਾਲ, ਉਹਨਾਂ ਦੀ ਪ੍ਰੇਰਨਾ ਦਾ ਸਦਕਾ ਮੈਨੂੰ ਇਸ ਲਾਈਨ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਗਿਆਨੀ ਭਾਨ ਸਿੰਘ ਭੌਰਾ ਜੀ ਨੇ ਹੀ ਮੈਨੂੰ ਇਹ ਲਾਈਨ ਸਿੱਖਣ ਵਾਸਤੇ ਮੇਰੇ ਉਸਤਾਦ ਬਹੁਤ ਹੀ ਸਤਿਕਾਰਯੋਗ ਉਸਤਾਦ ਦਰਸ਼ਨ ਸਿੰਘ ਜੀ ਸਫਰੀ ਸਾਹਿਬ, ਉਹਨਾਂ ਦੇ ਕੋਲੋਂ ਮੈਂ ਗਾਉਣ ਦੀ ਔਰ ਢੱਡ ਦੀ ਵਿੱਦਿਆ ਲਈ। ਬਾਅਦ ਵਿੱਚ ਸਾਨੂੰ ਮੌਕਾ ਮਿਲਿਆ ਗਿਆਨੀ ਮਹਿੰਦਰ ਸਿੰਘ ਜੀ ਸੀਵੀਆ ਸਾਹਿਬ ਦੇ ਨਾਲ, ਕਾਫੀ ਸਮਾਂ ਉਹਨਾਂ ਦੇ ਨਾਲ ਬਤੌਰ ਸਹਾਇਕ ਢਾਡੀ ਮੈਂ ਸੇਵਾ ਕੀਤੀ। ਤਕਰੀਬਨ ਦੋ ਹਜ਼ਾਰ ਪੰਜ ਦੇ ਵਿੱਚ ਮੈਨੂੰ ਆਪਣਾ ਢਾਡੀ ਜਥਾ ਬਣਾਉਣ ਦਾ ਮੌਕਾ ਮਿਲਿਆ ਔਰ ਮੈਂ ਕਾਫੀ ਸਮਾਂ ਸਰੰਗੀ ਦੇ ਉੱਪਰ ਸਰੰਗੀ ਦੀ ਮੈਂ ਵਿੱਦਿਆ ਲਈ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਪੰਥ ਦੀ ਮਾਨਾਜ਼ ਹਸਤੀ ਉਸਤਾਦ ਮਾਸਟਰ ਰਣਜੀਤ ਸਿੰਘ ਜੀ ਗਿੱਲ, ਸਾਰੰਗ ਸਟੂਡੀਓ ਬਰਨਾਲਾ, ਜਿਨ੍ਹਾਂ ਦੇ ਕੋਲੋਂ ਮੈਂ ਸਰੰਗੀ ਦੀ ਵਿੱਦਿਆ ਲਈ। ਬਹੁਤ ਮਿੱਠ ਬੋਲੜੇ ਪਿਆਰ ਵਾਲੇ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕਰਕੇ ਮੈਨੂੰ ਸਿਖਾਇਆ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਕਾਫੀ ਸਮਾਂ ਮੈਂ ਜਥਿਆਂ ਦੇ ਨਾਲ ਸਰੰਗੀ ਵੀ ਪਲੇ ਕੀਤੀ, ਵਧੀਆ ਨਾਮਵਰ ਢਾਡੀ ਜਥਿਆਂ ਦੇ ਵਿੱਚ ਮੈਂ ਸੇਵਾ ਕੀਤੀ ਹੈ ਜੀ। ਔਰ ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਦੀ ਕਿਰਪਾ ਦੁਆਰਾ ਮੈਨੂੰ ਇੱਕ ਪੰਜਾਬੀ ਮੂਵੀ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਸਮੇਤ ਜਥੇ। ਜੋਗਰਾਜ ਸਾਹਿਬ ਔਰ ਅਮਰਿੰਦਰ ਗਿੱਲ ਜੀ, ਉਹਨਾਂ ਦੀ ਫਿਲਮ ਆਈ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ, ਗੋਰਿਆਂ ਨੂੰ ਦਫਾ ਕਰੋ ਦੇ ਵਿੱਚ ਵੀ ਮੈਨੂੰ ਗਾਉਣ ਦਾ ਮੌਕਾ ਮਿਲਿਆ। ਇਹ ਸੰਗਤਾਂ ਦੀ ਪ੍ਰੇਰਨਾ ਦਾ ਸਦਕਾ ਹੈ ਜੀ। ਕਾਫੀ ਥਾਵਾਂ ਤੇ ਬੰਬੇ, ਕਲਕੱਤੇ, ਤਕਰੀਬਨ ਬਾਹਰ ਜਾਣ ਦਾ ਮੌਕਾ ਮਿਲਿਆ, ਬੜਾ ਸੰਗਤਾਂ ਵੱਲੋਂ ਪਿਆਰ ਮਿਲਿਆ। ਔਰ ਪਿੱਛੇ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਅਕਾਲ ਕੌਂਸਲ ਮਸਤੂਆਣਾ ਸਾਹਿਬ ਵਿਖੇ ਸਵਰਗਵਾਸੀ ਗਿਆਨੀ ਭਾਨ ਸਿੰਘ ਜੀ ਭੌਰਾ ਲੌਂਗੋਵਾਲ, ਉਹਨਾਂ ਦੇ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਉਹਨਾਂ ਦੀ ਯਾਦ ਦੇ ਵਿੱਚ ਢਾਡੀ ਮੁਕਾਬਲੇ ਕਰਵਾਏ ਗਏ ਔਰ ਜਿਸ ਵਿੱਚ ਦਾਸ ਨੂੰ ਢਾਡੀ ਮੁਕਾਬਲਿਆਂ ਦੇ ਵਿੱਚ ਪਹਿਲਾ ਇਨਾਮ ਹਾਸਲ ਹੋਇਆ। ਇਹ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ, ਉਸਤਾਦਾਂ ਦੇ ਸਹਿਯੋਗ ਦੇ ਨਾਲ ਇਹ ਇਨਾਮ ਮਿਲਿਆ। ਅੱਜ ਮੇਰੇ ਜਥੇ ਦੇ ਵਿੱਚ ਸੇਵਾ ਕਰ ਰਹੇ ਨੇ ਮੇਰੇ ਛੋਟੇ ਭਰਾ, ਜਿਹੜੇ ਹਰ ਸਮੇਂ ਹਰ ਵੇਲੇ ਮੇਰੇ ਨਾਲ ਖੜ੍ਹਦੇ ਨੇ, ਸਰੰਗੀ ਦੀ ਸੇਵਾ ਕਰਦੇ ਨੇ, ਔਰ ਭਾਈ ਜਸਵੀਰ ਸਿੰਘ ਲੌਂਗੋਵਾਲ ਸਰੰਗੀ ਮਾਸਟਰ, ਔਰ ਮੇਰੇ ਨਾਲ ਦੋ ਬੀਬੀਆਂ ਕੰਮ ਕਰ ਰਹੀਆਂ ਨੇ, ਬੀਬੀ ਗੁਰਪ੍ਰੀਤ ਕੌਰ ਬੁੱਟਰ ਗਹਿਰੀ, ਬੀਬੀ ਜਸਪ੍ਰੀਤ ਕੌਰ ਧਾਲੀਵਾਲ, ਉਹ ਮੇਰੇ ਨਾਲ ਮੇਰੇ ਜਥੇ ਦੇ ਵਿੱਚ ਕੰਮ ਕਰ ਰਹੀਆਂ ਨੇ। ਸਾਡਾ ਹੁਣੇ ਹੁਣ ਇੱਕ ਗਾਣਾ ਆਇਆ ਸਿੰਘ ਸੂਰਮੇ, ਬਹੁਤ ਵਧੀਆ, ਸੰਗਤਾਂ ਵੱਲੋਂ ਬਹੁਤ ਹੰਗਾਰਾ ਮਿਲਿਆ। ਸੋ ਸੰਗਤਾਂ ਬਹੁਤ ਪਿਆਰ ਦਿੰਦੀਆਂ ਨੇ। ਔਰ ਜਿਹੜੀ ਅਮਰਿੰਦਰ ਗਿੱਲ ਤੇ ਜੋਗਰਾਜ ਸਾਹਿਬ ਦੀ ਫਿਲਮ ਆਈ ਸੀ ਗੋਰਿਆਂ ਨੂੰ ਦਫਾ ਕਰੋ, ਉਹਦੇ ਵਿੱਚ ਅਸੀਂ Song ਗਾਇਆ ਸੀ ਪੰਜਾਬੀਆਂ ਦੇ ਅਣਖ, ਔਰ ਜਿਹਨੂੰ ਲਿਖਿਆ ਹੈ ਸਵਰਗਵਾਸੀ ਢਾਡੀ ਅਜੈਬ ਸਿੰਘ ਜੀ ਢਿੱਲੋਂ ਸਿੰਘੋ ਵਾਲੇ, ਉਹਨਾਂ ਦੀ ਕਲਮ ਤੋਂ ਲਿਖਿਆ ਹੋਈਆਂ ਇਹ ਲਾਈਨਾਂ ਨੇ, ਜਿਉਂਦੀ ਹੈ ਪੰਜਾਬੀਆਂ ਦੀ ਅਣਖ ਸਦਾ, ਵਸਦੇ ਨੇ ਅੜਕੇ। ਸੋ ਹੋਰ ਇੱਕ ਬਹੁਤ ਖੁਸ਼ੀ ਦੀ ਗੱਲ ਹੈ, ਭਾਵੇਂ ਮੈਂ ਬਤੌਰ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਸੇਵਾਵਾਂ ਨਿਭਾ ਰਿਹਾ, ਪਰ ਜਿਹੜਾ ਇਹ ਸੰਗੀਤ ਦਾ ਹੁਨਰ ਹੈ ਨਾ, ਇਹ ਬੰਦਾ ਛੱਡ ਨਹੀਂ ਸਕਦਾ। ਹੁਣ ਵੀ ਮੈਂ ਤਕਰੀਬਨ ਵਧੀਆ ਵਧੀਆ ਕਲਾਕਾਰਾਂ ਦੇ ਨਾਲ ਬਾਈਕ 'ਤੇ ਜਾ ਕੇ ਸਟੂਡੀਓ ਦੇ ਵਿੱਚ ਸਰੰਗੀ ਪਲੇ ਕਰਦਾ, ਜਿਵੇਂ ਨਛੱਤਰ ਗਿੱਲ ਜੀ ਹੋਏ, ਮਿਸ ਪੂਜਾ ਜੀ ਹੋਏ, ਹਰਭਜਨ ਮਾਨ, ਬਹੁਤ ਵਧੀਆ ਵਧੀਆ ਕਲਾਕਾਰਾਂ ਦੇ ਨਾਲ ਹੁਣੇ ਹੁਣ ਮੈਂ ਗਾਣਾ ਕਰਕੇ ਆਇਆ ਪਰਸੋਂ। ਗੋਲਡੀ ਮਲਕ ਜੀ, ਉਹਨਾਂ ਦਾ ਗਾਣਾ ਆ ਰਿਹਾ ਸ਼੍ਰੋਮਣੀ ਭਗਤ ਰਵਿਦਾਸ ਮਹਾਰਾਜ ਜੀ ਦਾ, ਉਹਦੇ ਵਿੱਚ ਵੀ ਹੁਣੇ ਮੈਂ ਸਰੰਗੀ ਪਲੇ ਕਰਕੇ ਆਇਆ। ਮੈਨੂੰ ਬਹੁਤ ਦੂਰ ਦੂਰ ਥਾਵਾਂ 'ਤੇ ਜਾਣ ਦਾ ਮੌਕਾ ਮਿਲਦਾ ਹੈ। ਔਰ ਇੱਕ ਵੱਡੀ ਖੁਸ਼ੀ ਦੀ ਗੱਲ ਹੈ ਜਿਹੜੀ ਮੈਂ ਧੰਨਵਾਦ ਕਰਦਾ ਮਸਤੂਆਣਾ ਸਾਹਿਬ ਦੇ ਪ੍ਰਧਾਨ ਸਾਹਿਬ, ਅਕਾਲ ਕੌਂਸਲ ਦੇ ਜਿਹੜੇ ਪ੍ਰਧਾਨ ਸਾਹਿਬ ਨੇ, ਉਹਨਾਂ ਦਾ ਧੰਨਵਾਦ ਕਰਦਾ, ਔਰ ਉਹਨਾਂ ਦੇ ਸਕੱਤਰ ਨੇ ਜਿਹੜੇ ਬੜੇ ਪਿਆਰ ਵਾਲੇ ਨੇ ਭਾਈ ਸਿਆਸ ਸਿੰਘ ਜੀ ਦੁੱਗਾ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਤੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਉਣ ਵਾਲੀ ਤੀਹ ਜਨਵਰੀ ਨੂੰ ਢਾਡੀ ਮੁਕਾਬਲੇ ਹੋ ਰਹੇ ਨੇ ਨਾ, ਉਹਨਾਂ ਦੇ ਵਿੱਚ ਜਿਹੜੇ ਢਾਡੀ ਇੱਥੇ ਸੇਵਾਵਾਂ ਨਿਭਾਉਂਦੇ ਹੋਏ ਸਾਨੂੰ ਆਲਵਿਦਾ ਕਹਿ ਗਏ ਨੇ, ਦੁਨੀਆ ਤੋਂ ਚਲੇ ਗਏ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਸਵਰਗਵਾਸੀ ਇੰਟਰਨੈਸ਼ਨਲ ਗੋਲਡ ਮੈਡਲਿਸਟ ਢਾਡੀ, ਜਿਨ੍ਹਾਂ ਦੇ ਕੋਲੋਂ ਸਾਨੂੰ ਕਾਫੀ ਕੁਝ ਸਿੱਖਣ ਵਾਸਤੇ ਮਿਲਿਆ, ਬਾਪੂ ਮਹਿੰਦਰ ਸਿੰਘ ਜੀ ਸਿਵੀਆ ਸਾਹਿਬ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਅਕਾਲ ਕੌਂਸਲ ਮਸਤੂਆਣਾ ਸਾਹਿਬ ਦੇ ਵੱਲੋਂ ਢਾਡੀ ਮੁਕਾਬਲੇ ਕਰਾਏ ਜਾ ਰਹੇ ਨੇ। ਔਰ ਜਿਹੜਾ ਪਹਿਲਾ ਇਨਾਮ ਹੈ ਉਹ ਗਿਆਨੀ ਮਹਿੰਦਰ ਸਿੰਘ ਜੀ ਸਿਵੀਆ ਸਾਹਿਬ ਜੀ ਦੇ ਨਾਂ 'ਤੇ ਦਿੱਤਾ ਜਾਣਾ ਹੈ, ਔਰ ਜਿਹੜਾ ਦੂਸਰਾ ਇਨਾਮ ਹੈ ਉਹ ਸਵਰਗਵਾਸੀ ਇੰਟਰਨੈਸ਼ਨਲ ਢਾਡੀ ਗਿਆਨੀ ਸ਼ੇਰ ਸਿੰਘ ਜੀ ਨਮੋਲ, ਉਹਨਾਂ ਦੇ ਨਾਂ 'ਤੇ ਦਿੱਤਾ ਜਾਣਾ ਹੈ। ਔਰ ਜਿਹੜਾ ਤੀਸਰਾ ਇਨਾਮ ਹੈ, ਉਹ ਮੇਰੇ ਹੋਣਹਾਰ ਬੇਟੇ ਨੌਜਵਾਨ ਜਿਹੜੇ ਪਿਛਲੇ ਦੋ ਸਾਲਾਂ ਹੋ ਗਏ ਉਹ ਦੁਨੀਆ ਤੋਂ ਚਲੇ ਗਏ, ਔਰ ਉਹਨਾਂ ਦੀ ਯਾਦ ਨੂੰ ਵੀ ਤਾਜ਼ਾ ਕਰਦਿਆਂ ਹੋਇਆਂ ਅਕਾਲ ਕੌਂਸਲ ਵੱਲੋਂ ਮੇਰੇ ਬੇਟੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਜਿਹੜਾ ਢਾਡੀ ਮੁਕਾਬਲੇ ਦੇ ਵਿੱਚ ਇਨਾਮ ਦੇਣਾ ਉਹਨਾਂ ਨੂੰ ਵੀ ਵਿੱਚ ਸ਼ਾਮਲ ਕੀਤਾ, ਉਹਨਾਂ ਦੇ ਨਾਂ 'ਤੇ ਵੀ ਇਨਾਮ ਦਿੱਤਾ ਜਾਵੇਗਾ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਕਾਲ ਕੌਂਸਲ ਮਸਤੂਆਣਾ ਸਾਹਿਬ ਦਾ, ਸਾਰੇ ਪ੍ਰਬੰਧਕ ਸਾਹਿਬਾਨਾਂ ਦਾ, ਕਥਾਵਾਚਕ ਗਿਆਨੀ ਅੰਮ੍ਰਿਤਪਾਲ ਸਿੰਘ ਜੀ ਪੱਖੋ ਔਰ ਸਿਆਸਤ ਸਿੰਘ ਜੀ ਦੁੱਗਾ, ਜਸਵੰਤ ਸਿੰਘ ਜੀ ਖਹਿਰਾ ਸਾਹਿਬ, ਸਾਰੇ ਅਕਾਲ ਕੌਂਸਲ ਮਸਤੂਆਣਾ ਸਾਹਿਬ ਦੇ ਪ੍ਰਬੰਧਕ ਸਾਹਿਬਾਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਪਿਆਰੇ ਪੁੱਤਰ, ਹੋਣਹਾਰ ਪੁੱਤਰ, ਇਕਲੌਤੇ ਪੁੱਤਰ ਦੀ ਯਾਦ ਨੂੰ ਤਾਜ਼ਾ ਕੀਤਾ। ਮੈਂ ਹਰ ਵਕਤ ਹਰ ਸਮੇਂ ਅਕਾਲ ਕੌਂਸਲ ਮਸਤੂਆਣਾ ਸਾਹਿਬ ਦਾ ਰਿਣੀ ਰਹਾਂਗਾ ਜੀ। ਸੋ ਮੈਂ ਸਾਰੀਆਂ ਸੰਗਤਾਂ ਨੂੰ ਇੱਕ ਬੇਨਤੀ ਕਰਦਾ, ਜਿਨ੍ਹਾਂ ਨੇ ਸਾਨੂੰ ਬਹੁਤ ਮਾਣ ਮਿਲ ਰਿਹਾ, ਜਿੱਥੇ ਵੀ ਅਸੀਂ ਜਾਂਦੇ ਹਾਂ ਸਾਨੂੰ ਬਹੁਤ ਪਿਆਰ ਮਿਲ ਰਿਹਾ ਹੈ। ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਟ ਸ਼ਮੀਰ ਵਿਖੇ ਬਹੁਤ ਭਾਰੀ ਸਮਾਗਮ ਕੀਤੇ ਗਏ, ਜਿਹਦੇ ਵਿੱਚ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੀ ਪਹੁੰਚੇ ਔਰ ਸਾਡੇ ਮੈਂਬਰ ਸਾਹਿਬਾਨ ਬਹੁਤ ਹੀ ਸਤਿਕਾਰਯੋਗ ਅਮਰੀਕ ਸਿੰਘ ਜੀ ਕੋਟ ਸ਼ਮੀਰ, ਜਿਨ੍ਹਾਂ ਵੱਲੋਂ ਬਹੁਤ ਪਿਆਰ ਮਿਲਿਆ, ਔਰ ਉਹਨਾਂ ਦੇ ਨਾਲ ਇੰਚਾਰਜ ਸਾਹਿਬ ਸਰਦਾਰ ਭੋਲਾ ਸਿੰਘ ਜੀ ਹੀਰੇਵਾਲਾ, ਜਿਨ੍ਹਾਂ ਦੇ ਪਰਿਵਾਰ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ, ਕੋਟ ਸ਼ਮੀਰ ਵਿਖੇ ਸਮਾਗਮ ਕਰਵਾਏ ਗਏ, ਉਹਨਾਂ ਵਿੱਚ ਵੀ ਸਾਨੂੰ ਬਹੁਤ ਵੱਡਾ ਮਾਣ ਮਿਲਿਆ। ਇੱਕ ਹੋਰ ਖੁਸ਼ੀ ਦੀ ਗੱਲ ਹੈ, ਔਰ ਜਿਨ੍ਹਾਂ ਨੇ ਸਾਡਾ ਸਮਾਗਮ ਵੇਖਣਾ ਹੋਵੇ, ਸਾਡਾ ਇੱਕ ਚੈਨਲ ਬਣਿਆ YouTube ਦੇ ਉੱਪਰ ਸਿੰਘ ਟਾਈਮ ਟੀਵੀ ਲੌਂਗੋਵਾਲ, ਉਹ ਤੁਸੀਂ ਸਰਚ ਕਰਕੇ ਸਾਡਾ ਪ੍ਰੋਗਰਾਮ ਵੇਖ ਸਕਦੇ ਹੋ। ਔਰ ਹੁਣੇ ਹੁਣ ਸਾਡੇ ਥੋੜ੍ਹੇ ਸਮੇਂ ਬਾਅਦ ਹੀ ਇੱਕ ਸਾਡਾ ਧਾਰਮਿਕ ਗਾਣਾ ਆ ਰਿਹਾ ਹੈ, ਔਰ ਜਿਹੜਾ ਗਾਣਾ ਹੈ ਉਹ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਵੱਲ ਜਾ ਰਹੀ ਹੈ, ਨਸ਼ਿਆਂ ਵਿੱਚ ਗੁਲਤਾਨ ਹੋ ਕੇ ਦੁਨੀਆ ਤੋਂ ਜਾ ਰਹੀ ਹੈ ਨਾ, ਉਹਨਾਂ ਨੂੰ ਸਿੱਧੇ ਰਾਹੇ ਪਾਉਣ ਵਾਸਤੇ ਇਹ ਸਾਡਾ ਜਿਹੜਾ ਗਾਣਾ ਆ ਰਿਹਾ ਨੌਜਵਾਨਾਂ ਵਾਸਤੇ, ਇਹ ਵੀ ਜੇ ਤੁਸੀਂ ਸੁਣਨਾ ਹੋਵੇ ਇਹ ਵੀ ਸਾਡੇ ਚੈਨਲ ਤੋਂ ਤੁਸੀਂ ਸੁਣ ਸਕਦੇ ਹੋ। ਔਰ ਸਾਰੀਆਂ ਸੰਗਤਾਂ ਦਾ ਫਿਰ ਤੋਂ ਧੰਨਵਾਦ। ਦਾਸ ਇੰਟਰਨੈਸ਼ਨਲ ਢਾਡੀ ਜਥਾ ਭਾਈ ਬਲਦੇਵ ਸਿੰਘ ਜੀ ਲੌਂਗੋਵਾਲ। ਹੋਰ ਬਹੁਤ ਖੁਸ਼ੀ ਦੀ ਗੱਲ ਹੈ, ਦੋ ਹਜ਼ਾਰ ਉੱਨੀ ਦੇ ਵਿੱਚ ਜੋ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਦਿਹਾੜਾ ਆਇਆ, ਉਹਨੂੰ ਸਮਰਪਿਤ ਉਸ ਸਮੇਂ ਜੋ ਸਾਡੇ ਲੌਂਗੋਵਾਲ ਨਗਰ ਦਾ ਮਾਨ, ਪੰਥ ਦੀ ਮਾਇਨਾਜ਼ ਹਸਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਪ੍ਰਧਾਨ ਸਨ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਦਿਸ਼ਾ ਨਿਰਦੇਸ਼ਨਾਂ ਹੇਠ ਇਹ ਜੋ ਸਾਢੇ ਪੰਜ ਸੌ ਸਾਲਾ ਮਨਾਇਆ ਗਿਆ। ਦਾਸ ਨੂੰ ਵੱਖ-ਵੱਖ ਥਾਵਾਂ ਦੇ ਉੱਪਰ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਢਾਡੀ ਮੁਕਾਬਲੇ ਹੋਏ, ਉਹਨਾਂ ਦੇ ਵਿੱਚ ਜੱਜਮੈਂਟ ਕਰਨ ਦਾ ਵੀ ਇਹ ਬਹੁਤ ਵੱਡਾ ਮਾਣ ਮਿਲਿਆ। ਮੈਂ ਇਸ ਗੱਲ ਦੀ ਬਹੁਤ ਖੁਸ਼ੀ ਮਹਿਸੂਸ ਕਰਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸਾਹਿਬ ਭਾਈ ਸਾਹਿਬ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ ਸਾਹਿਬ, ਉਹਨਾਂ ਦਾ ਵੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਮਾਣੇ ਨੂੰ ਐਡਾ ਵੱਡਾ ਮਾਣ ਬਖਸ਼ਿਸ਼ ਕੀਤਾ। ਮੈਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹੋ ਬੇਨਤੀ ਕਰਾਂਗਾ, ਕਿਉਂਕਿ ਜੋ ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਡੇ ਲਈ ਸਾਰਾ ਸਰਬੰਸ ਵਾਰਿਆ, ਅਸੀਂ ਉਹਨਾਂ ਦੀਆਂ ਨਿਸ਼ਾਨੀਆਂ ਨੂੰ ਸੰਭਾਲ ਕੇ ਰੱਖੀਏ। ਕੇਸ ਨੇ ਜਿਹੜੇ ਉਹ ਗੁਰੂ ਕੀ ਮੋਹਰ ਨੇ, ਅਸੀਂ ਕੇਸਾਂ ਦੀ ਸੰਭਾਲ ਕਰੀਏ ਔਰ ਆਪਣਾ ਸੋਹਣਾ ਜੀਵਨ ਬਣਾਈਏ। ਅੱਜ ਜਿਹੜੇ ਸਾਡੀ ਨੌਜਵਾਨੀ ਨੂੰ ਨਸ਼ੇ ਚਿੰਬੜੇ ਹੋਏ ਨੇ ਨਾ, ਇਹਨਾਂ ਨਸ਼ਿਆਂ ਤੋਂ ਅਸੀਂ ਸੁਚੇਤ ਹੋਈਏ, ਸੋਹਣਾ ਜੀਵਨ ਜਿਈਏ ਔਰ ਪਰਮਾਤਮਾ ਨੇ ਸਾਨੂੰ ਸੋਹਣੀ ਜ਼ਿੰਦਗੀ ਬਖਸ਼ਿਸ਼ ਕੀਤੀ ਹੈ ਔਰ ਮਾੜੇ ਕੰਮਾਂ ਤੋਂ, ਨਸ਼ਿਆਂ ਤੋਂ ਸੁਚੇਤ ਹੋ ਕੇ ਆਪਣਾ ਸੋਹਣਾ ਜੀਵਨ ਜਿਉਣ ਦੀ ਕਿਰਪਾਲਤਾ ਕਰੀਏ ਜੀ। ਅੱਜ ਦੀ ਜਿਹੜੀ ਸਾਡੀ ਨੌਜਵਾਨੀ ਹੈ, ਨੌਜਵਾਨ ਪੀੜ੍ਹੀ ਹੈ, ਉਹ ਅੱਜ ਦੇ ਜਿਹੜੇ ਢਾਡੀ ਨੇ ਉਹ ਵੀ ਸਾਡੀਆਂ ਟਿਊਨਾਂ ਦੇ ਵਿੱਚ ਪੈ ਗਏ ਨੇ। ਜਿਹੜਾ ਪੁਰਾਣਾ ਮਾਲਵੇ ਦਾ ਪੁਰਾਣਾ ਗਾਉਣ ਹੈ ਨਾ, ਇੱਕ ਕਹਾਵਤ ਹੈ, ਢੱਡ ਸਰੰਗੀ ਵੱਜੇ ਮਾਲਵੇ, ਜੋੜੀ ਵੱਜਦੀ ਅੰਮ੍ਰਿਤਸਰ। ਅੱਜ ਜਿਹੜਾ ਪੁਰਾਣਾ ਗਾਉਣਾ ਸਾਡਾ, ਅੱਜ ਦੇ ਨਵੇਂ ਢਾਡੀ ਨੇ ਜਿਹੜੇ ਉਹ ਪੁਰਾਣੇ ਗਾਉਣ ਨੂੰ ਭੁੱਲਦੇ ਜਾ ਰਹੇ ਨੇ। ਸਾਨੂੰ ਲੋੜ ਹੈ ਸਾਡਾ ਪੁਰਾਣਾ ਗਾਉਣ, ਢਾਡੀ ਰੰਗ, ਤਰਜ ਮਿਰਜ਼ਾ, ਵਾਰ, ਪੂਰਨ, ਕਲੀ, ਦਵੰਗ ਵਾਲਾ ਮਿਰਜ਼ਾ, ਸਾਕਾ, ਪੌੜੀ, ਇਹ ਚੀਜ਼ਾਂ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਔਰ ਮੈਂ ਤੁਹਾਨੂੰ ਇੱਕ ਢਾਡੀ ਰੰਗ ਪੁਰਾਣਾ ਮਾਲਵੇ ਦਾ ਪੁਰਾਣਾ ਗਾਉਣ ਜੋ ਸੱਥਾਂ ਦੇ ਵਿੱਚ ਗਾਇਆ ਜਾਂਦਾ ਸੀ, ਉਹ ਤੁਹਾਡੇ ਸਨਮੁਖ ਮੈਂ ਪੇਸ਼ ਕਰਨ ਜਾ ਰਿਹਾ। ਮੈਂ ਦਾਸ ਬਲਦੇਵ ਸਿੰਘ ਲੌਂਗੋਵਾਲ ਔਰ ਮੇਰਾ ਛੋਟਾ ਭਰਾ ਭਾਈ ਜਸਵੀਰ ਸਿੰਘ ਲੌਂਗੋਵਾਲ ਮੇਰੇ ਨਾਲ ਢੱਡ ਤੇ ਸਾਥ ਦੇਣ ਜਾ ਰਹੇ ਨੇ।
ਸੂਬੇ ਸਾਹਮਣੇ ਮੱਸੇ ਦੀ ਨਾਰ, ਕੇਰਾ ਫੇਰ ਕਹੋ ਸੱਚ ਦੱਸ ਦੇ। ਜਾ ਕੇ ਪਿੜਦੀ ਵਿੱਚ ਦਰਬਾਰ ਦੇ, ਪਿੜਦੀ ਵਿੱਚ ਦਰਬਾਰ ਦੇ, ਸੂਬੇ ਸਾਹਮਣੇ ਮੱਸੇ ਦੀ ਨਾਰ, ਖੇਰਾ ਫੇਰ ਕੋ ਨਾਰ, ਸੱਚ ਦੱਸ ਦੇ ਨਾਰ। ਜਾ ਕੇ ਪਿੜਦੀ ਵਿੱਚ ਦਰਬਾਰ ਦੇ, ਕੁਦਰਤ।
ਤਾਂ ਤੇਰੀਆਂ। ਜਾ ਕੇ ਪਿੰਡੀ ਵਿੱਚ ਦਰਬਾਰ ਦੇ, ਜਾ ਕੇ ਪਿੰਡੀ ਵਿੱਚ ਦਰਬਾਰ ਦੇ, ਸੂਬੇ ਸਾਹਮਣੇ ਮੱਸੇ ਦੀ ਨਾਰ, ਉਹਦੇ ਨਾਲ ਹੀ ਨੱਥ ਵੇ ਸੁਹਾਗ ਦੀ। ਉਹਨੇ ਨਾਲ ਹੀ ਨੱਥ ਵੇ ਸੁਹਾਗ ਦੀ, ਚੂੜਾ ਪੰਨਿਆਂ ਦਾ ਹੱਥੜਾ ਮਾਰਾ, ਸਿਰੋਂ ਸ਼ਗਨਾਂ ਦਾ ਸਾਲੂ ਪਾੜਿਆ। ਸਿਰੋਂ ਸ਼ਗਨਾਂ ਦਾ ਸਾਲੂ ਪਾੜਿਆ, ਖੋਈਆਂ ਮੀਡੀਆਂ ਨੇ ਬਾਲ ਦੇ ਖਿਲਾਰਾ, ਕਹਿੰਦੀ ਚੌਧਰਵੇ ਤੇਰੀ ਨੇ ਪੁੱਟਿਆ। ਲਓ ਜੀ, ਅੱਜ ਤੁਹਾਡੇ ਸਾਹਮਣੇ ਮਾਲਵੇ ਦਾ ਪੁਰਾਣਾ ਗਾਉਣ ਢਾਡੀ ਰੰਗ ਜੋੜੇ ਦੀ ਕਲੀ ਹੀਰ ਭੈਰਵ ਰਾਗ ਦੇ ਅੰਦਰ ਮੈਂ ਤੇ ਮੇਰੇ ਸਾਥੀ ਪੇਸ਼ ਕਰਨ ਜਾ ਰਹੇ ਹਾਂ। ਇੱਕ ਸ਼ਾਇਰ ਦਾ ਕਥਨ ਹੈ, ਉਹ ਕਹਿੰਦਾ, ਹੱਦ ਟੱਪ ਗਈ ਅੱਜ ਬੇਈਮਾਨੀਆਂ ਦੀ, ਰਿਹਾ ਭਾਈਆਂ ਵਿੱਚ ਕੋਈ ਨਾ ਪਿਆਰ ਯਾਰੋ, ਜ਼ਿਗਰੀ ਯਾਰ ਨੇ ਘਰਾਂ ਨੂੰ ਸੰਨ ਲਾਉਂਦੇ, ਨਾਲ ਖਾ ਕੇ ਬਣਨ ਗਦਾਰ ਯਾਰੋ, ਉਹਨੂੰ ਅਸਲ ਬਨੌਟੀ ਨੇ ਯਾਰ ਕਹਿੰਦੇ, ਰਿਹਾ ਲੌਂਗੋਵਾਲ ਉਚਾਰ ਯਾਰੋ। ਅੱਜ ਦੇ ਹਾਲਾਤਾਂ ਨੂੰ ਬਿਆਨ ਕਰਦੀ ਜੋੜੇ ਦੀ ਕਲੀ ਮੇਰੇ ਸਾਥੀ ਭਾਈ ਜਸਵੀਰ ਸਿੰਘ ਲੌਂਗੋਵਾਲ, ਦਾਸ ਬਲਦੇਵ ਸਿੰਘ ਲੌਂਗੋਵਾਲ ਵਾਲਾ ਢਾਡੀ ਜੱਥਾ ਇਹ ਉਹ ਬਿਆਨ ਕਰਦਾ ਜੀ। ਬੇਈਮਾਨੀ ਸੰਸਾਰ ਤੇ ਜ਼ੋਰ ਪਾ ਗਈ, ਤੇਰੇ ਹਾ ਭਾਈਆਂ ਵਿੱਚ ਕੋਈ ਨਾ ਪਿਆਰ ਯਾਰ, ਜਿਗਰੀ ਯਾਰ ਨੇ ਘਰਾਂ ਨੂੰ ਸੰਨ ਲਾਉਂਦੇ, ਤੇ ਨਾਲ ਖਾ ਕੇ ਬਣਨਾ ਗਦਾਰ ਯਾਰ। ਕੈਸਾ ਸਮਾਂ ਆ ਗਿਆ ਬਦਲੀ ਉਹ ਚਾਰਜ, ਹੱਜ ਬਦਲੀ ਉਹ ਚਾਰਜ, ਤੂੰ ਨਾ ਕਰ ਮੇਰੀ, ਇੱਥੇ ਨਾ ਤੇਰੀ ਨਾ ਜਿੰਦਿਆਂ ਜਮਾਨੇ, ਵੀਰ ਨਾਲ ਇੱਕ ਦਿਨ ਚੱਲਣਾ ਹਾਰਿਆ। ਕੈਸਾ ਸਮਾਂ ਆ ਗਿਆ ਬਦਲੀ ਉਹ ਚਾਰਜ, ਆਪਣੇ ਮਤਲਬ ਦੀ ਅੱਜ ਹੋ ਗਈ ਦੁਨੀਆ, ਦੋਸਤ ਨਾਲ ਦੋਸਤਾਂ ਦਗਾ ਕਮਾਉਂਦੇ ਵੇਖੇ ਨੇ ਸੱਚ, ਅੱਜ ਦੇ ਮਿੱਤਰਾਂ ਦੀ ਬਸ ਖਾਣ ਪੀਣ ਦੀ ਯਾਰੀ। ਲਓ ਜੀ, ਇੱਕ ਹੋਰ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ ਮਾਲਵੇ ਦਾ ਪੁਰਾਣਾ ਗਾਉਣ। ਤਕਰੀਬਨ ਬਹੁਤ ਢਾਡੀ ਇਹਨੂੰ ਨਹੀਂ ਗਾਉਂਦੇ, ਮੈਂ ਤੇ ਅੱਜ ਤੱਕ ਸੁਣਿਆ ਨਹੀਂ। ਮੇਰੇ ਉਸਤਾਦ ਉਸਤਾਦ ਮਾਸਟਰ ਰਣਜੀਤ ਸਿੰਘ ਜੀ ਗਿੱਲ, ਸਾਰੰਗ ਸਟੂਡੀਓ ਬਰਨਾਲਾ, ਉਹਨਾਂ ਦੇ ਕੋਲੋਂ ਲਈ ਹੋਈ ਵਿੱਦਿਆ ਤੁਹਾਡੇ ਦਰਮਿਆਨ ਢਾਡੀ ਰੰਗ ਦੋ ਅੰਗ ਵਾਲਾ ਮਿਰਜ਼ਾ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ। ਧਿਆਨ ਨਾਲ ਸੁਣਨਾ ਜੀ। ਜਾ ਕੇ ਪਿੰਡਿਆਂ ਵਿੱਚ ਦਾਰਾ ਸਿੰਘ ਵੇ ਆਏ ਸੀ, ਭੇਸ ਬਦਲਾਏ ਸੀ, ਸੀਸ ਗਏ ਕੱਟ ਕੇ, ਮੈਨੂੰ ਗਏ ਪੱਟ ਕੇ, ਤੈਂ ਮੈਂ ਪੱਟੀ ਵੇ ਸੂਬੇਦਾਰਾ ਹਾਕਮਾਂ।
ਜੋ ਦਾਸ ਦੇ ਘਰ ਆਏ, ਔਰ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦਾ ਹਾਂ। ਔਰ ਮੈਂ ਸਾਰੀਆਂ ਸੰਗਤਾਂ ਨੂੰ ਇਹੋ ਕਹਾਂਗਾ, Longowal TV ਚੈਨਲ, ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। ਔਰ ਮੈਂ ਸੰਗਤਾਂ ਨੂੰ ਇੱਕ ਬੇਨਤੀ ਵੀ ਕਰਾਂਗਾ, ਵੱਧ ਤੋਂ ਵੱਧ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਅੰਤ ਵਿੱਚ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।